ਜਿਹਦੇ ਨਾਲ ਸਤਿਗੁਰੂ ਨੇ ਬਚਨ ਕਰ ਲਿਆ, ਬਚਨ ਹਜ਼ੂਰ ਨੇ ਕਹਿ ਦਿੱਤਾ ਜਾਂ ਕਰ ਲਿਆ, ਸਾਧ ਸੰਗਤ, ਸਤਿਗੁਰੂ ਜੀ ਉਹ ਬਚਨ ਕਰਕੇ ਕਦੀ ਬਦਲੇ ਨਹੀਂ ਸੀ। ਆਪ ਸੋਚਿਓ, ਗੁਰੂ ਨਾਨਕ ਪਾਤਸ਼ਾਹ ਨੇ ਬਚਨ ਹੀ ਤਾਂ ਕੀਤਾ ਸੀ ਭਾਈ ਬੂਲੇ ਦੇ ਪਰਿਵਾਰ ਨਾਲ, ਕਰਾਂਗੇ ਭਲਾ। ਗੁਸਤਾਖੀ ਕੀਤੀ ਹੈ, ਭੁੱਲ ਕੀਤੀ ਹੈ, ਉਹਦੀ ਸਜ਼ਾ ਤਾਂ ਮਿਲਣੀ ਹੈ। ਪਰ ਪਾਤਸ਼ਾਹ ਕਹਿੰਦੇ ਇਹਨੇ ਆਖਰੀ ਵਕਤ ਸਾਡਾ ਦੀਦਾਰ ਵੀ ਤਾਂ ਕੀਤਾ ਹੈ। ਕੀਤੀ ਗੁਸਤਾਖੀ ਦੀ ਸਜ਼ਾ ਮਿਲਣੀ ਹੈ, ਤੇ ਜਿਹੜਾ ਪਾਤਸ਼ਾਹ ਗੁਰੂ ਨਾਨਕ ਜਗਤ ਗੁਰੂ ਕਹਿੰਦੇ ਇਹਨੇ ਸਾਡਾ ਦੀਦਾਰ ਕੀਤਾ, ਉਹਦਾ ਫਲ ਵੀ ਤਾਂ ਦੇਣਾ। ਉਹਦਾ ਫਲ ਦਿੱਤਾ ਜੀ ਫਿਰ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜਗਤ ਗੁਰੂ ਨੇ ਉਹਦਾ ਫਲ ਦਿੱਤਾ, ਜਿਹੜਾ ਖਰਗੋਸ਼ ਦੀ ਉਸ ਜੂਨ ਦੇ ਵਿੱਚੋਂ ਉਸ ਗੁਰਸਿੱਖ ਦਾ ਉਧਾਰ ਕੀਤਾ ਸੀ। ਕਹਿਣ ਤੋਂ ਭਾਵ ਵੀ ਜਿਹੜਾ ਬਚਨ ਹਜ਼ੂਰ ਨੇ ਕਹਿ ਦਿੱਤਾ, ਬਚਨ ਕਰਕੇ ਪਾਤਸ਼ਾਹ ਕਦੀ ਬਚਨਾਂ ਤੋਂ ਨਹੀਂ ਭੱਜੇ।